ਸਰਦੂਲਗੜ੍ਹ ਤੋਂ ਬਠਿੰਡਾ ਨੂੰ ਆ ਰਹੀ ਇੱਕ ਬੱਸ ਡਿੱਗ ਗਈ ਸੀ। ਜਿਹੜਾ ਪੁਲ ਸੀ ਉਹ ਸੌੜਾ ਦੱਸਿਆ ਜਾ ਰਿਹਾ ਸੀ, ਰੇਲਿੰਗ ਨਹੀਂ ਸੀ, ਉਸ ਦੇ ਨਾਲ ਨਾਲ ਕੋਈ ਇਸ ਤਰ੍ਹਾਂ ਦੀ ਸੁਰੱਖਿਆ ਨਹੀਂ ਸੀ ਕਿ ਜਿਸ ਦੇ ਕਾਰਨ ਉਹ ਬੱਸ ਜਿਹੜੀ ਰੁਕ ਜਾਂਦੀ ਉੱਪਰ ਤੇ ਉਹ ਹੇਠਾਂ ਡਿੱਗ ਗਈ। ਸਾਹਮਣੇ ਤੋਂ ਕੋਈ ਹੋਰ ਵਾਹਨ ਆ ਰਿਹਾ ਸੀ, ਜਦੋਂ ਸਾਈਡ ਤੇ ਡਰਾਈਵਰ ਨੇ ਬੱਸ ਕੀਤੀ ਤਾਂ ਉਹ ਡਿੱਗ ਗਈ ਸੀ ਤੇ ਉਸ ਦੇ ਵਿੱਚ ਅੱਠ ਲੋਕਾਂ ਦੀ ਮੌਤ ਹੋ ਗਈ। ਪਿੰਡ ਜੀਵਨ ਸਿੰਘ ਵਾਲਾ ਨੇੜੇ ਇਹ ਘਟਨਾ ਵਾਪਰੀ ਸੀ। ਜਿਹੜੀ ਇਹ ਅੱਜ ਦੀ ਗੱਲਬਾਤ ਲਾਈਵ ਕਰ ਰਹੇ ਹਾਂ, ਉਸ ਦਾ ਅਸਲ 'ਚ ਮਕਸਦ ਇਹ ਹੈ ਕਿ ਜਿਹੜੀ ਇਹ ਬੱਸ ਸੀ, ਇਸ ਦੇ ਵਿੱਚ ਇੱਕ ਖਾਸ ਜਿਹੜੀ ਘਟਨਾ ਵਾਪਰੀ, ਇੱਕ ਬੱਚੀ ਸੀ ਛੋਟੀ ਜਿਹੀ ਆਪਣੀ ਮਾਂ ਦੇ ਨਾਲ। ਉਸ ਦੀ ਮਾਂ ਤੇ ਉਸ ਦਾ ਪਿਤਾ ਦੋਵੇਂ ਮਜ਼ਦੂਰੀ ਕਰਦੇ ਸਨ, ਆਪਣਾ ਪਰਿਵਾਰ ਪਾਲ ਰਹੇ ਸਨ। ਪੰਜ ਕੁ ਸੌ ਰੁਪਇਆ ਉਹਦੀ ਮੰਮੀ ਕਮਾ ਲੈਂਦੀ ਸੀ, ਪੰਜ ਕੁ ਸੌ ਰੁਪਇਆ ਉਹਦਾ ਡੈਡੀ। ਤੇ ਉਹ ਗੁੜੀਆ ਜਿਹੜੀ ਹੈ, ਜਿਸ ਵਕਤ ਇਹ ਬੱਸ ਡਿੱਗੀ ਹੈ, ਉਹ ਆਪਣੀ ਮਾਂ ਨੂੰ ਲਗਾਤਾਰ ਉਹਨੇ ਬਾਂਹ ਤੋਂ ਫੜਿਆ ਹੋਇਆ ਸੀ। ਉਹ ਪੂਰੀ ਕੋਸ਼ਿਸ਼ ਕਰਦੀ ਰਹੀ ਕਿ ਜਿਵੇਂ ਕਿਵੇਂ ਮੈਂ ਆਪਣੀ ਮਾਂ ਨੂੰ ਬਚਾ ਲਵਾਂ। ਉਹ ਪਿਛਲੇ ਪਾਸੇ ਅਖੀਰ ਦੇ ਵਿੱਚ ਬੈਠੇ ਹੋਏ ਸਨ ਬੱਸ ਦੇ ਵਿੱਚ, ਉਸ ਗੁੜੀਆ ਦੇ ਦੱਸਣ ਮੁਤਾਬਕ। ਉਸ ਗੁੜੀਆ ਦੀ ਪੂਰੀ ਵੀਡੀਓ ਤੁਸੀਂ ਫੇਸਬੁੱਕ ਪੇਜ ਸੋਹਣਾ ਪੰਜਾਬ ਤੇ ਵੇਖ ਸਕਦੇ ਹੋ। ਤੇ ਬੱਚੀ ਨੇ ਜਿਹੜੀ ਹੈਰਾਨੀਜਨਕ ਗੱਲ ਦੱਸੀ, ਉਹ ਜਿਹੜੀ ਗੁੜੀਆ ਹੈ, ਉਹ ਛੇ ਭੈਣਾਂ ਸਨ, ਛੇ ਭੈਣਾਂ ਸਨ ਤੇ ਦੋ ਉਹਦੀਆਂ ਭੈਣਾਂ ਜੁੜਵਾ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਤੇ ਉਸ ਦੇ ਨਾਲ ਨਾਲ ਉਸ ਦੀ ਮਾਂ ਵੀ ਉਸ ਨੂੰ, ਉਹਨਾਂ ਧੀਆਂ ਨੂੰ ਇਕੱਲਿਆਂ ਛੱਡ ਕੇ ਉਸ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੀ। ਤੇ ਉਹ ਪਿੰਡ, ਇਹ ਜਿਹੜੀ ਗੁੜੀਆ, ਇਹ ਹੁਕਮਾਂ ਵਾਲੀ ਪਿੰਡ ਉਸ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ। ਜੇ ਅਸੀਂ ਉਸ ਨੂੰ ਠੀਕ ਸਮਝ ਸਕੀਏ, ਹੁਕਮਾਂ ਵਾਲੀ ਪਿੰਡ ਦੀ ਉਹ ਗੁੜੀਆ ਜਿਹੜੀ ਗੱਲਬਾਤ ਕਰ ਰਹੀ ਹੈ ਸਾਡੇ ਪੱਤਰਕਾਰ ਕੁਲਵਿੰਦਰ ਸਿੰਘ ਹੁਣਾਂ ਨਾਲ। ਸੋ ਇੱਥੇ ਇੱਕ ਹੈਰਾਨੀ ਇਹ ਚੀਜ਼ ਦੀ ਹੁੰਦੀ ਹੈ ਕਿ ਅਸੀਂ ਬੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹਾਂ, ਸਾਡੇ ਦੇਸ਼ ਦੀਆਂ ਸਰਕਾਰਾਂ ਜਾਂ ਮੰਤਰੀਆਂ ਦੇ ਇਹਨਾਂ ਦੇ ਬਿਆਨ ਬੜੇ ਸੁਣਨ ਵਾਲੇ ਹੁੰਦੇ ਨੇ, ਬੜੇ ਅਜੀਬੋ-ਗਰੀਬ ਲੱਗਦੇ ਨੇ, ਖਾਸ ਕਰਕੇ ਉਦੋਂ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ ਕਿ ਅਸੀਂ ਤਾਂ ਅਜੇ ਤੱਕ ਨਵੇਂ ਪੁਲ ਤਾਂ ਕੰਪਲੀਟ ਕੀ ਕਰਨੇ ਨੇ, ਅਸੀਂ ਪੁਰਾਣੇ ਪੁਲਾਂ ਦੇ ਉੱਪਰ ਵੀ ਪੁਰਾਣੇ ਪੁਲਾਂ ਨੂੰ ਮਾੜਾ ਮੋਟਾ ਠੀਕ ਵੀ ਨਹੀਂ ਰੱਖ ਸਕੇ ਹੈਗੇ ਕਿ ਚਲੋ ਜਿਵੇਂ ਦੇ ਹੈਗੇ ਨੇ ਉਵੇਂ ਜਿਵੇਂ ਕੰਮ ਚੱਲਦਾ ਰਹੇ। ਤੇ ਜਿਹੜੇ ਅੱਜ ਉਹ ਅੱਠ ਜੀ ਜਿਹੜੇ ਨੇ ਪਰਮਾਤਮਾ ਨੂੰ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ, ਸੋ ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੁੱਖਾਂ ਦੇ ਪਹਾੜ ਟੁੱਟੇ ਨੇ, ਉਹ ਰੱਬ ਹੀ ਜਾਣਦਾ। ਸੋ ਦੋਸਤੋ, ਜਿੰਨੇ ਵੀ ਦੋਸਤ ਇਹ ਵੀਡੀਓ ਨੂੰ ਵੇਖ ਰਹੇ ਨੇ, ਹੁਕਮਾਂ ਵਾਲੀ ਪਿੰਡ ਦੀ ਜਿਹੜੀ ਉਹ ਬੱਚੀ ਸਾਰੀ ਘਟਨਾ ਦੱਸ ਰਹੀ ਹੈ, ਜਿਹੜੀਆਂ ਛੇ ਭੈਣਾਂ ਸਨ ਤੇ ਪੰਜ ਰਹਿ ਗਈਆਂ ਨੇ ਤੇ ਉਹਨਾਂ ਦਾ ਪਿਤਾ ਉਹ ਗਰੀਬ ਮਜ਼ਦੂਰ ਹੈ ਤੇ ਉਹ ਪੰਜ ਹੈਗੀਆਂ ਵੀ ਸਾਰੀਆਂ ਛੋਟੀਆਂ ਹੀ ਨੇ, ਕੋਈ ਉਹਨਾਂ ਦੇ ਵਿੱਚੋਂ ਵੱਡੀ ਨਹੀਂ ਹੈਗੀ, ਸਾਰੀਆਂ ਨਿਆਣੀਆਂ ਨੇ। ਤੇ ਉਹ ਕਿਵੇਂ ਜ਼ਿੰਦਗੀ, ਐਡੀ ਲੰਬੀ ਜ਼ਿੰਦਗੀ ਕਿਵੇਂ ਉਹ ਬਤੀਤ ਕਰਨਗੀਆਂ। ਸੋਹਣਾ ਪੰਜਾਬ ਫੇਸਬੁੱਕ ਪੇਜ ਤੇ ਤੁਸੀਂ ਉਹ ਸਾਰੀ ਇੰਟਰਵਿਊ ਜਿਹੜੀ ਉਹ ਸੁਣ ਸਕਦੇ ਹੋ ਉਸ ਗੁੜੀਆ ਦੀ।
ਸੋ ਦੋਸਤੋ, ਜਿੱਥੇ ਵੀ ਇਸ ਤਰ੍ਹਾਂ ਦੀਆਂ ਪੁਲ ਨੇ ਜਾਂ ਕੋਈ ਕਮੀਆਂ ਨੇ, ਉੱਥੇ ਆਵਾਜ਼ ਤਾਂ ਘੱਟੋ ਘੱਟ ਆਪਾਂ ਨੂੰ ਬੁਲੰਦ ਕਰਨੀ ਚਾਹੀਦੀ ਹੈ। ਘੱਟੋ ਘੱਟ ਇਹਨਾਂ ਨੂੰ ਥੋੜ੍ਹਾ ਮੋਟਾ ਤਾਂ ਇਹਨਾਂ ਨੂੰ ਦੱਸਦੇ ਰਹਿਣਾ ਚਾਹੀਦਾ, ਕਿਉਂਕਿ ਜਿਹੜੇ ਜਿੱਥੇ ਭ੍ਰਿਸ਼ਟਾਚਾਰ ਪੂਰਾ ਸਿਖਰਾਂ ਤੇ ਹੋਵੇ ਨਾ, ਉੱਥੇ ਕੁਛ ਚੰਗੇ ਇਮਾਨਦਾਰ ਅਫਸਰ ਘੱਟ ਹੀ ਹੁੰਦੇ ਨੇ, ਬਾਕੀ ਉੱਥੇ ਬੇਸ਼ਰਮਾਂ ਦੀ ਤਾਂ ਕੋਈ ਗਿਣਤੀ ਨਹੀਂ ਹੁੰਦੀ ਹੈ। ਇੰਨੀ ਵੱਡੀ ਗਿਣਤੀ ਇਹਨਾਂ ਲੋਕਾਂ ਦੀ ਜਿਹੜੇ ਪੂਰੀ ਤਰ੍ਹਾਂ ਭ੍ਰਿਸ਼ਟ ਨੇ, ਭ੍ਰਿਸ਼ਟਾਚਾਰ 'ਚ ਗਲਤਾਨ ਨੇ ਤੇ ਜਿਹੜੇ ਲੋਕਾਂ ਦਾ ਪੈਸਾ ਹਰਾਮ ਦਾ ਉਹ ਖਾ ਜਾਂਦੇ ਨੇ ਤੇ ਉਹਨਾਂ ਦੀਆਂ ਇੰਨੀਆਂ ਇੰਨੀਆਂ ਵੱਡੀਆਂ ਜਾਇਦਾਦਾਂ ਨੇ, ਅੱਗੋਂ ਉਹਨਾਂ ਦੇ ਧੀਆਂ ਪੁੱਤ ਜਿਹੜੇ ਨੇ ਨਸ਼ਿਆਂ ਤੇ ਲੱਗੇ ਨੇ, ਮਤਲਬ ਉਹਨਾਂ ਦੀਆਂ ਵੀ ਨਹੀਂ ਪੀੜ੍ਹੀਆਂ ਚੱਲਦੀਆਂ ਹੈਗੀਆਂ। ਇੱਥੇ ਸਾਫ਼ ਹੀ, ਖਾਸ ਕਰਕੇ ਜਦੋਂ ਹਰਾਮ ਦੀ ਕਮਾਈ ਹੁੰਦੀ ਹੈ, ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਮਾਂ-ਬਾਪ ਨੇ ਕਿਵੇਂ ਕਮਾਈ। ਜਿਹੜਾ ਜੰਮਦਾ ਹੀ ਕੀ ਕਹਿੰਦੇ ਨੇ ਸੋਨੇ ਦਾ ਚਮਚਾ ਲੈ ਕੇ ਉਹ ਜੰਮਿਆ ਹੋਵੇ ਤੇ ਦੁੱਧ ਹੀ ਜਿਹੜੇ ਜਾਂ ਖਾਣੇ ਹੀ ਸੋਨੇ ਦੇ ਚਮਚਿਆਂ 'ਚ ਖਾਣ ਵਾਲੇ ਨੇ, ਉਹਨਾਂ ਨੂੰ ਮਿਹਨਤ ਦਾ ਕੀ ਪਤਾ ਹੈ। ਸੋ ਜਦੋਂ ਉਹ ਵੱਡੇ ਜਿਵੇਂ ਜਿਵੇਂ ਹੁੰਦੇ ਨੇ, ਫਿਰ ਉਹ ਅਯਾਸ਼ੀ ਵੱਲ ਜਾਂਦੇ ਨੇ ਤੇ ਪੂਰਾ ਪੈਸਾ ਖਰਚਦੇ ਨੇ, ਪਾਣੀ ਵਾਂਗੂ ਰੋੜਦੇ ਨੇ ਤੇ ਅਖੀਰ 'ਚ ਉਹ ਸਾਰੇ ਪਰਿਵਾਰ ਇਹੋ ਜਿਹੇ ਜਿਹੜੇ ਨੇ ਹਰਾਮ ਦੇ ਪੈਸੇ ਇਕੱਠੇ ਕਰਨ ਵਾਲੇ, ਉਹਨਾਂ ਦਾ ਕੁਛ ਵੀ ਨਹੀਂ ਰਹਿੰਦਾ ਹੈਗਾ। ਇਹ ਆਪਾਂ ਹੁਣ ਮੌਜੂਦਾ ਸਮੇਂ ਵੇਖ ਸਕਦੇ ਹਾਂ, ਤੁਸੀਂ ਜਿੱਧਰ ਮਰਜ਼ੀ ਵੇਖ ਲਓ, ਜਿਹੜੇ ਵੀ ਬੰਦਾ ਪੂਰਾ ਭ੍ਰਿਸ਼ਟਾਚਾਰ ਕਰਿਆ ਜਾਂ ਹੋਰ ਕਿਸੇ ਵੀ ਢੰਗ ਤਰੀਕੇ ਨਾਲ ਉਹਨੇ ਹਰਾਮ ਦਾ ਪੈਸਾ ਕਮਾਇਆ, ਤਾਂ ਉਹਦੀ ਔਲਾਦ ਤੋਂ ਅੱਗੋਂ ਨਹੀਂ ਸਾਂਭਿਆ ਜਾਂਦਾ ਉਹ। ਤੇ ਸਜ਼ਾ ਜ਼ਰੂਰ ਉਹ ਦਿੰਦੇ ਨੇ ਕਿਹਨੂੰ? ਆਮ ਜਨਤਾ ਨੂੰ, ਆਮ ਲੋਕਾਂ ਨੂੰ। ਜਿਵੇਂ ਅੱਜ ਇਹ ਪਿੰਡ ਜੀਵਨ ਸਿੰਘ ਵਾਲਾ ਦੇ ਨੇੜੇ ਜਦੋਂ ਇਹ ਬੱਸ ਜਿਹੜੀ ਜਿੱਥੇ ਡਿੱਗੀ ਹੈ, ਤਾਂ ਉਹਦੀ ਰੇਲਿੰਗ ਹੀ ਨਹੀਂ ਸੀ ਸਾਈਡ ਦੇ ਉੱਪਰ, ਕੋਈ ਸੁਰੱਖਿਆ ਫੱਟੀਆਂ ਪੱਤੀਆਂ ਜਾਂ ਕੋਈ ਇਹੋ ਜਿਹਾ ਕੁਝ ਲੱਗਾ ਹੀ ਨਹੀਂ ਸੀ ਹੈਗਾ ਜਿਹਦੇ ਨਾਲ ਉਹ ਮਾੜਾ ਮੋਟਾ ਉਹਦਾ ਬਚਾਅ ਹੁੰਦਾ, ਮਤਲਬ ਕੋਈ ਮਜ਼ਬੂਤ ਨਹੀਂ ਸੀ ਹੈਗਾ ਇਹੋ ਜਿਹਾ ਕੋਈ ਪ੍ਰਬੰਧ, ਤੇ ਪੁਲ ਵੀ ਉਹ ਸੌੜਾ ਦੱਸਿਆ ਜਾਂਦਾ। ਸੋ ਦੋਸਤੋ, ਹੁਕਮਾਂ ਵਾਲੀ ਪਿੰਡ ਜ਼ਰੂਰ ਜਾਇਓ, ਜਿਹੜੇ ਦੋਸਤ ਮਿੱਤਰ ਸੁਣ ਰਹੇ ਨੇ, ਉਸ ਬੱਚੀ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਧੀਆਂ ਨੂੰ ਜੋ ਤੁਸੀਂ ਮਦਦ ਕਰ ਸਕਦੇ ਹੋ ਜ਼ਰੂਰ ਕਰਿਓ ਉਹਨਾਂ ਦੀ ਮਦਦ। ਬਹੁਤ ਬਹੁਤ ਧੰਨਵਾਦ।